Sikh ਧਰਮ ਦੀ ਇਹ ਵਿਲੱਖਣਤਾ ਹੈ ਕਿ ਜਦੋਂ ਵੀ ਕਿਤੇ ਮਨੁੱਖਤਾ ਦੀ ਸੇਵਾ ਦੀ ਲੋੜ ਪਈ ਤਾਂ ਗੁਰੂ ਨਾਨਕ ਦੇ ਦਰ ਘਰ ਦੇ ਸੇਵਾਦਾਰ ਤਨ ਮਨ ਧਨ ਦੇ ਨਾਲ ਮੋਹਰੀਆਂ ਸਫਾਂ ਦੇ ਵਿੱਚ ਖੜੇ ਹੋਏ ਦਿਖਾਈ ਦਿੱਤੇ। ਜਿੱਥੇ ਗੁਰੂ ਸਾਹਿਬ ਆਪ ਇਨਸਾਨੀਅਤ ਦੀ ਸੇਵਾ ਦੇ ਵਿੱਚ ਵਿਸ਼ਵਾਸ ਰੱਖਦੇ ਸਨ, ਉੱਥੇ ਆਪ ਆਪਣੇ ਹੱਥੀਂ ਲੋੜਵੰਦਾਂ ਦੀ ਮਦਦ ਦੇ ਲਈ ਹਮੇਸ਼ਾ ਯਤਨਸ਼ੀਲ ਰਹਿੰਦੇ ਸਨ, ਤਤਪਰ ਰਹਿੰਦੇ ਸਨ। ਸੋ ਸਾਡੇ ਅੱਜ ਦੇ ਖਾਸ ਪ੍ਰੋਗਰਾਮ ਦੇ ਵਿੱਚ ਇੱਕ ਅਜਿਹੀ ਸ਼ਖਸੀਅਤ ਨੂੰ ਆਪ ਜੀ ਦੇ ਰੂਬਰੂ ਕਰਨ ਜਾ ਰਹੇ ਹਾਂ ਜੋ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦੇ ਨਾਲ ਇਨਸਾਨੀਅਤ ਦੀ ਸੇਵਾ ਤੇ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਯਤਨਸ਼ੀਲ ਨੇ, ਤੇ ਉਹ Anmol Rattan ਨੇ ਭਾਈ ਅਮਨਦੀਪ ਸਿੰਘ ਜੀ Bibi Kaulan Ji Bhalai Kender ਵਾਲੇ। ਤੇ ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਇਹ ਕਿਹਾ ਜਾਂਦਾ ਹੈ ਕਿ ਸਮਾਜ ਸੇਵਾ ਦੇ ਲਈ ਭਾਵੇਂ ਕੋਲ ਸਰਮਾਇਆ ਹੋਵੇ ਜਾਂ ਨਾ ਹੋਵੇ, ਬੰਦੇ ਕੋਲੋਂ ਦਿਲ ਵੱਡਾ ਚਾਹੀਦਾ, ਬੰਦੇ ਕੋਲੋਂ ਜੇਰਾ ਵੱਡਾ ਚਾਹੀਦਾ। ਅਜਿਹੇ ਹੀ ਜੇਰੇ ਵਾਲੇ ਔਰ ਅਜਿਹੇ ਹੀ ਨਿਸ਼ਠਾ ਦੇ ਨਾਲ ਸਮਾਜ ਦੀ ਸੇਵਾ ਕਰ ਰਹੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ Bibi Kaulan Ji Bhalai Kender ਦੇ ਮੁੱਖ ਸੇਵਾਦਾਰ ਭਾਈ ਅਮਨਦੀਪ ਸਿੰਘ ਜੀ ਸਾਡੇ ਨਾਲ ਨੇ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਸਾਹਿਬ ਜੀ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਸੰਗਤ ਨੂੰ ਆਪਣੇ ਬਚਪਨ ਅਤੇ ਜਨਮ ਦੇ ਬਾਰੇ ਜ਼ਰੂਰ ਦੱਸੋ।
ਦਾਸ ਦਾ ਜਨਮ ਸੁਲਤਾਨਵਿੰਡ ਰੋਡ ਤੇ, ਪਿਤਾ ਜੀ ਦਾ ਨਾਮ ਹੈ ਜਗਤਾਰ ਸਿੰਘ, ਮਾਤਾ ਜੀ ਗੀਤਾ ਕੌਰ।
ਜੀ
ਔਰ ਬਚਪਨ ਦੇ ਵਿੱਚ ਮੈਂ ਸੰਗਤ ਨੂੰ ਦੱਸਣਾ ਚਾਹਾਂਗਾ, ਨਾਲ ਤੁਹਾਡੇ ਮਾਧਿਅਮ ਰਾਹੀਂ ਹਜ਼ਾਰਾਂ ਤੱਕ ਇਹ ਮੈਸੇਜ ਪਹੁੰਚਣਾ। ਪਰਿਵਾਰ ਉੱਦਾਂ Sikh ਸੀ ਸਾਡਾ, Sikh ਫੈਮਿਲੀ ਸੀ, ਪਰ ਕਿਸੇ ਨੇ ਵੀ ਕੇਸ ਰੱਖੇ ਨਹੀਂ ਸੀ ਹੋਏ।
ਜੀ ਬਿਲਕੁਲ,
ਅਤੇ ਕੇਸ ਰੱਖਣ ਦੀ ਸ਼ੁਰੂਆਤ ਸਾਡੇ ਘਰ ਚੋਂ ਉਹ ਦਾਸ ਵੱਲੋਂ ਹੀ ਮਹਾਰਾਜ ਦੀ ਕਿਰਪਾ ਨਾਲ ਹੋਈ ਹੈ। ਭਾਈ ਸਾਹਿਬ ਜੀ ਦੀ ਜਦੋਂ ਸੰਗਤ ਪ੍ਰਾਪਤ ਹੋਈ ਸੀ, ਭਾਈ ਸਾਹਿਬ ਗੁਰਇਕਬਾਲ ਸਿੰਘ ਜੀ ਦੀ, ਤਕਰੀਬਨ ਉੱਨੀ ਸੌ ਇਕਾਨਵੇਂ ਦੇ ਵਿੱਚ, ਉਦੋਂ ਫਿਰ ਉਹਨਾਂ ਦਾ ਪਹਿਲਾ Kirtan ਹੀ ਜਦੋਂ ਮੈਂ ਸੁਣਿਆ, ਉਹ ਅੱਜ ਤੱਕ ਮੈਨੂੰ ਸ਼ਬਦ ਯਾਦ ਹੈ, ਏਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ।
ਕੀ ਬਾਤ ਹੈ, ਵਾਹ
ਤੇ ਉਦੋਂ ਸਾਰੀਆਂ ਉਹਨਾਂ ਨੇ ਵਿਚਾਰਾਂ ਹੀ ਅੰਮ੍ਰਿਤ ਛਕਣ ਬਾਰੇ ਕੀਤੀਆਂ। ਤੇ ਬਚਪਨ ਦੀ ਉਮਰ ਸੀ ਮੇਰੀ ਗਿਆਰਾਂ ਬਾਰਾਂ ਸਾਲ ਦੀ, ਤੇ ਉਦੋਂ ਹੀ ਮਨ 'ਤੇ ਇਹੋ ਜਿਹਾ ਅਸਰ ਹੋਇਆ, ਮੈਂ ਕਿਹਾ ਨਹੀਂ, ਮੰਮੀ ਨੂੰ ਮੈਂ ਕਿਹਾ ਮੈਂ ਕਿਹਾ ਅੰਮ੍ਰਿਤ ਛਕਣਾ।
ਜੀ
ਤੇ ਗੁਰੂ ਸਾਹਿਬ ਨੇ ਮਿਹਰ ਕੀਤੀ, ਨਾਨਕਸਰ ਜਾ ਕੇ ਅੰਮ੍ਰਿਤ ਛਕਿਆ। ਪਿਤਾ ਜੀ ਵੱਲੋਂ ਭਾਵੇਂ ਵਿਰੋਧ ਵੀ ਬੜਾ ਹੋਇਆ ਕਿ ਆਪੇ ਕਿਉਂ ਛਕ ਲਿਆ, ਪਰ ਹੁਣ ਗੁਰੂ ਦੀ ਕਿਰਪਾ, ਡੈਡੀ ਵੀ, ਸਾਰਾ ਪਰਿਵਾਰ ਵੀ ਗੁਰੂ ਦੇ ਚਰਨਾਂ ਨਾਲ, ਡੈਡੀ ਨੇ ਵੀ ਅੰਮ੍ਰਿਤ ਛਕਿਆ, ਸਾਰਾ ਪਰਿਵਾਰ ਹੁਣ ਇੱਧਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ।
ਜੀ। ਸੋ ਸਾਧ ਸੰਗਤ ਜੀ, ਭਾਈ ਸਾਹਿਬ ਜੀ ਦੀ ਇਸ ਗੱਲ ਤੋਂ ਅਸੀਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜਾ ਬਾਲ ਮਨ ਹੁੰਦਾ ਉਹ ਵਾਕਈ ਹੀ ਖਾਲੀ ਕਾਗਜ਼ ਦੀ ਤਰ੍ਹਾਂ ਹੁੰਦਾ ਹੈ। ਸੋ ਭਾਈ ਸਾਹਿਬ ਜੀ, ਇਹ ਸਵਾਲ ਹੁਣ ਮੈਂ ਆਪ ਜੀ ਨੂੰ ਇਸ ਕਰਕੇ ਪੁੱਛਣ ਲੱਗਿਆ ਕਿ ਬਹੁਤਾਤ ਸੰਗਤ ਦੇ ਮਨ ਦੇ ਵਿੱਚ ਇਹੀ ਖਿਆਲ ਹੈ ਕਿ ਆਪ ਜੀ ਭਾਈ ਗੁਰਇਕਬਾਲ ਸਿੰਘ ਜੀ ਦੇ ਹੀ ਛੋਟੇ ਸੁਪੁੱਤਰ ਹੋ, ਪਰ ਤੁਸੀਂ ਦੱਸਿਆ ਕਿ ਆਪ ਜੀ ਦੇ ਪਿਤਾ ਜੀ ਦਾ ਨਾਮ ਜਗਤਾਰ ਸਿੰਘ ਹੈ, ਤੇ ਫਿਰ ਭਾਈ ਸਾਹਿਬ ਜੀ ਦੇ ਨਾਲ ਜੁੜਨਾ ਔਰ ਹਮੇਸ਼ਾ ਉਹਨਾਂ ਦੇ ਹੀ ਹੋ ਕੇ ਰਹਿ ਜਾਣਾ, ਉਹਨਾਂ ਦੇ ਨਾਲ ਹੀ ਸੇਵਾਵਾਂ ਨਿਭਾਉਣੀਆਂ, ਇਹ ਕਦੋਂ ਸ਼ੁਰੂਆਤ ਹੋਈ?
ਮੇਰੇ ਮਾਤਾ ਜੀ ਦੇ ਉੱਪਰ ਇਹ ਸਾਰਾ ਸਿਹਰਾ ਜਾਂਦਾ, ਉਹਨਾਂ ਨੇ ਬਚਪਨ ਤੋਂ ਹੀ ਮੈਨੂੰ, ਜੋ ਚਾਹੇ ਸਾਡੇ ਕੇਸ ਨਹੀਂ ਸੀ, ਪਰ ਮੰਮੀ ਨੇ ਜਪਜੀ ਸਾਹਿਬ ਦਾ ਪਾਠ ਕਰੇ ਬਿਨਾਂ ਮੈਨੂੰ ਕੁਝ ਖਾਣ ਨੂੰ ਨਹੀਂ ਸੀ ਦਿੰਦੇ।
ਵਾਹ
ਮੰਮੀ ਨੇ ਹੀ ਮੈਨੂੰ ਪ੍ਰੇਰਨਾ ਕੀਤੀ ਸੀ। ਭਾਈ ਸਾਹਿਬ ਜੀ ਦਾ ਇੱਕ ਦਿਨ Kirtan ਸੁਣ ਕੇ ਆਏ ਤੇ ਮੈਨੂੰ ਇੰਨੀ ਗੱਲ ਆਖੀ, ਮੇਰਾ ਛੋਟਾ ਨਾਂ ਲੈ ਕੇ ਕਹਿੰਦੇ, ਮੈਂ Kirtan ਸੁਣ ਕੇ ਆਈ ਹਾਂ। ਉਦੋਂ ਵੀਰ ਜੀ ਕਹਿੰਦੇ ਸਾਂ ਸਾਰੇ, ਵੀਰ ਜੀ ਦਾ Kirtan ਸੁਣਿਆ ਤੇ ਪਹਿਲੀ ਵਾਰੀ ਸੁਣਿਆ ਤੇ ਮੰਮੀ ਦੇ ਆ ਕੇ ਲਫ਼ਜ਼ ਇਹ ਸੀ, ਜਵਾਨ ਜਿਹਾ ਪਰ ਆਵਾਜ਼ ਬਜ਼ੁਰਗਾਂ ਵਰਗੀ ਕੱਢਦਾ,
ਜੀ। ਹੂੰ, ਕੀ ਬਾਤ ਹੈ ਜੀ। ਜੀ,
ਤੇ ਤੂੰ ਵੀ ਚੱਲ ਕੇ ਨਾ ਮੇਰੇ ਨਾਲ Kirtan ਸੁਣੀ। ਜ਼ਬਰਦਸਤੀ ਜਿਵੇਂ ਲੈ ਕੇ ਜਾਂਦੇ ਨਾ, ਮੇਰੀ ਜੀਵਨ ਪਲਟਣਾ ਸੀ ਉੱਥੇ।
ਕੀ ਬਾਤ,
ਤੇ ਉਹ ਫਿਰ ਮੰਮੀ ਲੈ ਕੇ ਗਏ ਉੱਥੇ, ਫਿਰ ਮੈਂ ਭਾਈ ਸਾਹਿਬ ਦਾ Kirtan ਸੁਣਿਆ। ਮਾਂ ਹੀ ਮੈਨੂੰ ਜੋੜਨ ਵਾਲੀ ਇਸ ਪਾਸੇ, ਜੋ ਮੰਮੀ ਨੇ ਇੱਧਰ ਰਸਤੇ ਪਾਇਆ।
ਕੀ ਬਾਤ,
ਔਰ ਗੁਰੂ ਸਾਹਿਬ ਦੀ ਮਿਹਰ ਹੈ, ਜਿਵੇਂ ਤੁਸੀਂ ਦੱਸਿਆ ਕਿ ਤਕਰੀਬਨ ਸਾਰੀ ਸੰਗਤ ਉਹਨਾਂ ਦਾ ਬੇਟਾ ਸਮਝਦੀ, ਬੇਟੇ ਹੀ ਆ।
ਬਿਲਕੁਲ ਜੀ, ਬਿਲਕੁਲ।
ਇੱਕ ਹੁੰਦੇ ਨੇ ਆਪਣਾ ਹਾਂ ਨਾਦੀ ਪੁੱਤਰ, ਇੱਕ ਨੇ ਬਿੰਦੀ ਪੁੱਤਰ, ਅਸੀਂ ਨਾਦੀ ਪੁੱਤਰ 'ਚ ਹਾਂ।
ਨਾਦੀ ਪੁੱਤਰ
ਔਰ ਇਹਨਾਂ ਭਾਈ ਸਾਹਿਬ ਵੱਲੋਂ ਵੀ ਪਿਆਰ ਮਿਲਦਾ ਹੈ, ਸੰਗਤ ਵੱਲੋਂ ਵੀ ਪਿਆਰ ਮਿਲਦਾ। ਮੇਰਾ ਖਿਆਲ ਆਪਣਿਆਂ ਨੂੰ ਇੰਨਾ ਪਿਆਰ ਨਹੀਂ ਮਿਲਦਾ ਜਿੰਨਾ ਸੰਗਤ ਨੇ ਸਾਨੂੰ ਦਿੱਤਾ।
ਸੰਭਾਲ ਰਹੇ ਹੋ ਤੁਸੀਂ, ਸੇਵਾ ਕੀਤੀ ਹੈ, ਵਾਕਈ ਤੁਸੀਂ ਇਹਦੇ ਯੋਗ ਹੋ।
ਨਹੀਂ, ਯੋਗ ਨਹੀਂ, ਇਹ ਸੰਗਤ ਦੀ ਅਸੀਸ ਹੈ, ਭਾਈ ਸਾਹਿਬ ਜੀ ਦੀ ਅਸੀਸ ਹੈ, ਜੋ ਚਲੋ ਅਰਦਾਸ ਕਰਿਓ ਬਣੀ ਰਹੇ।
ਜੀ ਬਿਲਕੁਲ ਜੀ ਬਿਲਕੁਲ, ਗੁਰੂ ਸਾਹਿਬ ਮਿਹਰਾਂ ਕਰਨ, ਇਸੇ ਤਰ੍ਹਾਂ ਆਪ ਜੀ ਇਹ ਸੇਵਾਵਾਂ ਨਿਰੰਤਰ ਦਿੰਦੇ ਰਹੋ। ਭਾਈ ਅਮਨਦੀਪ ਸਿੰਘ ਜੀ ਦੇ ਦਿਨ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਸਾਰਾ ਦਿਨ ਦੀ ਦਿਨਚਰਿਆ ਕੀ ਹੁੰਦੀ ਹੈ? ਕਿਉਂਕਿ ਕਾਫੀ ਕਾਰਜ ਤੁਸੀਂ ਵੇਖਦੇ ਹੋ।
ਦਿਨੇ ਜਿਵੇਂ ਵੀ ਸਤਿਗੁਰੂ ਅੰਮ੍ਰਿਤ ਵੇਲੇ ਉਠਾਉਂਦੇ ਨੇ, ਮਿਹਰ ਕਰਦੇ ਨੇ, ਇਸ਼ਨਾਨ ਕਰਕੇ ਆਪਣਾ ਨਿਤਨੇਮ ਬਾਣੀ ਉਹ ਪੜ੍ਹਨ ਤੋਂ ਬਾਅਦ ਜੋ ਜੇ ਅੰਮ੍ਰਿਤਸਰ ਸਾਹਿਬ ਹੋਵਾਂ, ਫਿਰ ਇੱਥੇ ਸਕੂਲ ਜਿੱਥੇ ਤੁਸੀਂ ਹੁਣ ਇਸ ਵੇਲੇ ਅਸੀਂ ਸਾਰੇ ਬੈਠੇ ਹਾਂ, ਦਾਤਾ ਬੰਦੀ ਛੋੜ ਪਬਲਿਕ ਸਕੂਲ, ਇੱਥੇ ਫਿਰ ਆ ਜਾਈਦਾ। ਫਿਰ ਜੋ ਵੀ ਇੱਥੇ ਦੇਖ ਰੇਖ ਕਰਨੀ, ਉਸ ਤੋਂ ਬਾਅਦ ਮੇਰੀ ਰੂਟੀਨ ਹੈ ਪੱਕੀ ਕਿ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਤੇ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਸ਼ਹੀਦਾਂ ਸਾਹਿਬ ਜਾਣਾ ਹੀ ਜਾਣਾ।
ਬਿਲਕੁਲ,
ਤੇ ਰਾਤ ਦੇ ਟਾਈਮ ਜੇ ਬਾਹਰ ਪ੍ਰੋਗਰਾਮ ਨਹੀਂ ਹੈ, ਅੰਮ੍ਰਿਤਸਰ ਲੋਕਲ ਕਿਤੇ ਨਾ ਕਿਤੇ ਨੇੜੇ ਤੇੜੇ ਰੋਜ਼ਾਨਾ ਸਮਾਗਮ ਗੁਰੂ ਸਾਹਿਬ ਦੀ ਕਿਰਪਾ ਨਾਲ ਹੁੰਦੇ ਹੀ ਨੇ, ਤੇ ਉੱਥੇ ਫਿਰ ਸੰਗਤਾਂ ਦੇ ਦਰਸ਼ਨ ਕਰੀਦੇ।
ਕੀ ਬਾਤ ਹੈ ਜੀ ਬਿਲਕੁਲ। ਤੇ ਆਪਣੇ ਜੀਵਨ ਦੇ ਵਿੱਚ ਆਦਰਸ਼ ਕਿਹਨਾਂ ਕਿਹਨਾਂ ਨੂੰ ਮੰਨਦੇ ਹੋ ਤੁਸੀਂ?
ਆਦਰਸ਼ ਤੇ ਸਾਡੇ ਮੇਨ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਚਾਰ ਸਾਹਿਬਜ਼ਾਦੇ, ਧੰਨ ਬਾਬਾ ਦੀਪ ਸਿੰਘ ਜੀ, ਤੇ ਉਹਨਾਂ ਤੋਂ ਬਾਅਦ ਜਿਹੜੇ ਮਹਾਂਪੁਰਸ਼ਾਂ ਦੀ ਮੈਨੂੰ ਸੰਗਤ ਮਿਲੀ ਹੈ, ਭਾਈ ਸਾਹਿਬ ਜੀ ਗੁਰਇਕਬਾਲ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ ਨਾਨਕਸਰ ਤੋਂ ਮਹਾਂਪੁਰਖ ਬੜੀ ਕਰਨੀ ਵਾਲੇ ਸਾਧੂ ਸੀ, ਉਹਨਾਂ ਦਾ ਵੀ ਮੇਰੇ ਜੀਵਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਉਹ ਮੈਂ ਅੱਗੇ ਤੁਹਾਨੂੰ ਬੇਨਤੀ ਕਰਾਂਗਾ।
ਬਿਲਕੁਲ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਬਾਬਾ ਸੁਖਦੇਵ ਸਿੰਘ ਜੀ ਨੇ, ਔਰ ਜਿੰਨੇ ਵੀ ਰੰਗ ਰਤੜੇ ਗੁਰਸਿੱਖ ਨੇ, ਜਿੰਨੀਆਂ ਵੀ ਰੰਗ ਰੰਗੀਆਂ ਰੂਹਾਂ ਨੇ, ਕਿਸੇ ਵੀ ਸੰਪਰਦਾ ਦੀਆਂ ਨੇ, ਜਿਹੜੇ ਗੁਰੂ ਘਰ ਨਾਲ ਜੁੜੇ ਨੇ, ਜੋੜ ਰਹੇ ਨੇ, ਉਹ ਸਾਡੇ ਸਾਰੇ ਆਦਰਸ਼ ਹੀ ਨੇ।
ਗੱਲਬਾਤ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਮੈਂ ਚਾਹਾਂਗਾ ਸੰਗਤ ਦੇ ਨਾਲ ਤੁਸੀਂ ਇੱਕ ਸ਼ਬਦ ਦੀ ਸਾਂਝ ਜਿਹੜੀ ਉਹ ਜ਼ਰੂਰ ਪਾਓ।
ਗਰੀਬ ਨਿਵਾਜ ਗੁਸਈਆ ਮੇਰਾ ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਤਰੈ, ਮਾਥੈ ਛਤਰ ਤਰੈ, ਐਸੀ ਲਾਲ ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੋਸਈਆ ਮੇਰਾ।
ਔਰ ਮੈਂ ਹੁਣ ਇਹ ਚਾਹਾਂਗਾ ਕਿ ਜਦੋਂ ਤੁਸੀਂ ਗੁਰਮਤਿ ਪ੍ਰਚਾਰ ਦੇ ਖੇਤਰ ਵਿੱਚ ਆਏ ਹੋ, ਸ਼ੁਰੂਆਤੀ ਦਿਨਾਂ ਦੀ ਕੋਈ ਅਜਿਹੀ ਯਾਦ ਸੰਗਤ ਦੇ ਨਾਲ ਸਾਂਝੀ ਕਰੋ ਕਿ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਸੰਗਤ ਨਾਲ ਸਾਂਝੀ ਕਰਨੀ ਚਾਹੀਦੀ ਹੈ।
ਪਹਿਲੀ ਵਾਰੀ ਜਦੋਂ ਮੈਂ ਭਾਈ ਸਾਹਿਬ ਜੀ ਨੇ ਮੇਰੀ ਡਿਊਟੀ ਲਾਈ ਸੀ ਕੀਰਤਨ ਦੀ, ਉਦੋਂ ਕੀਰਤਨ ਅਸੀਂ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਕਾਫੀ ਸਾਰੀ ਸੰਗਤ ਨੂੰ ਇਹ ਨਹੀਂ ਪਤਾ ਕਿ ਪਹਿਲੇ ਮੈਨੂੰ ਹਾਰਮੋਨੀਅਮ ਵਜਾਉਣਾ ਨਹੀਂ ਸੀ ਆਉਂਦਾ।
ਠੀਕ ਹੈ ਜੀ।
ਹਾਰਮੋਨੀਅਮ 'ਤੇ ਹੱਥ ਰੱਖ ਕੇ ਅਤੇ ਜੋ ਭਾਈ ਸਾਹਿਬ ਨੇ ਕੀਰਤਨ ਕਰਨਾ ਗੁਰਇਕਬਾਲ ਸਿੰਘ ਜੀ ਨੇ, ਉਹਨਾਂ ਦੀ ਟੇਪ ਸੁਣ ਲੈਣੀ ਅਤੇ ਹੂਬਹੂ ਜਾ ਕੇ ਉੱਥੇ ਕਾਪੀ ਕਰ,
ਜੀ, ਕੀ ਬਾਤ ਹੈ
ਅਤੇ ਮਤਲਬ ਹਾਰਮੋਨੀਅਮ ਨਹੀਂ ਸੀ ਪਲੇਅ ਕਰਨਾ ਆਉਂਦਾ।
ਜੀ,
ਅਤੇ ਜਦੋਂ ਥੋੜ੍ਹਾ ਥੋੜ੍ਹਾ ਸਾਡੇ ਕੋਲ ਹੀ ਸੀਗੇ ਕੋਈ, ਜਿਸ ਗਲੀ 'ਚ ਰਹਿੰਦੇ ਸਾਂ ਉੱਥੇ ਸਿਖਾਉਣ ਵਾਲੇ, ਇੱਕ ਦੋ ਸ਼ਬਦ ਸਿਖਾਏ ਅਤੇ ਮੈਂ ਥੋੜ੍ਹਾ ਥੋੜ੍ਹਾ ਹਾਰਮੋਨੀਅਮ ਰੱਖ ਕੇ ਕੀਰਤਨ ਸ਼ੁਰੂ ਕੀਤਾ। ਅਤੇ ਮੈਂ ਭਾਈ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰਾ ਕੀਰਤਨ ਵੀ ਤਾਂ ਸੁਣੋ। ਆਸੇ ਪਾਸਿਓਂ ਪਤਾ ਲੱਗਦਾ ਸੀ ਅਮਨਦੀਪ ਸਿੰਘ ਕੀਰਤਨ ਕਰ ਰਿਹਾ, ਪਰ ਉਹਨਾਂ ਨੇ ਨਹੀਂ ਸੀ ਸੁਣਿਆ।
ਕੀ ਬਾਤ ਜੀ, ਬਿਲਕੁਲ।
ਅਤੇ ਉਹਦੇ ਨਾਮ ਲਿਖ ਰਹੇ ਸੀ ਕਿ ਸਾਡੇ ਕੋਲੋਂ ਅੱਜ ਕੀਰਤਨ 'ਤੇ ਆਇਆ ਨਹੀਂ ਜਾਣਾ, ਨਾਨਕਸਰ ਸਾਨੂੰ ਮਹਾਂਪੁਰਸ਼ਾਂ ਨੇ ਇੱਦਾਂ ਬੁਲਾ ਲਿਆ ਅਤੇ ਸਾਨੂੰ ਮਾਫੀ ਦਿਓ। ਗੱਡੀ ਦੇ ਪਿੱਛੇ ਕਾਗਜ਼ ਦੇ ਉੱਪਰ ਲਿਖ ਰਹੇ ਅਤੇ ਮੈਂ ਨਾਲ ਹੀ ਇੰਨੀ ਗੱਲ ਕਰਤੀ, ਮੈਂ ਕਿਹਾ ਜਿੱਥੇ ਤੁਸੀਂ ਲਿਖ ਰਹੇ ਤੁਹਾਡੇ ਕੋਲ ਨਹੀਂ ਜਾਇਆ ਜਾ ਰਿਹਾ, ਤੁਸੀਂ ਲਿਖ ਦਿਓ ਅਮਨਦੀਪ ਜਿਹੜਾ ਲੈਟਰ ਲੈ ਕੇ ਆ ਰਿਹਾ ਇੱਕ ਸ਼ਬਦ ਇਹ ਪੜ੍ਹੇਗਾ।
ਅੱਛਾ ਜੀ,
ਅਤੇ ਉਹ ਉਹਨਾਂ ਨੇ ਫਿਰ ਉਹ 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 ਚੀਜ਼ ਲਿਖ ਦਿੱਤੀ ਕਿ ਇਹ ਬੱਚਾ ਇੱਕ ਸ਼ਬਦ ਦੀ ਹਾਜ਼ਰੀ ਭਰੇਗਾ।
ਕੀ ਬਾਤ ਹੈ।
ਤਕਰੀਬਨ ਮੇਰੀ ਬਾਰਾਂ ਤੇਰਾਂ ਸਾਲ ਉਮਰ ਸੀ। ਹੁਣ ਚਾਰ ਵਜੇ ਮੈਨੂੰ ਉਹਨਾਂ ਨੇ ਕਹਿ ਦਿੱਤਾ ਪ੍ਰਬੰਧਕਾਂ ਨੇ, ਚਾਰ ਵਜੇ ਤੁਸੀਂ ਪੂਰੇ ਪਹੁੰਚ ਜਾਣਾ, ਸ਼ੁਰੂਆਤ ਤੁਸੀਂ ਕਰਨੀ।
ਅੰਮ੍ਰਿਤ ਵੇਲੇ ਕਿ ਸ਼ਾਮ ਨੂੰ?
ਨਹੀਂ, ਸ਼ਾਮ ਨੂੰ ਅਸੀਂ ਚਾਰ ਵਜੇ ਪਹੁੰਚ ਗਏ ਜੀ, ਛੋਟੇ ਛੋਟੇ ਬੱਚੇ ਸਾਂ।
ਠੀਕ ਹੈ ਜੀ।
ਜਦੋਂ ਪਹੁੰਚੇ ਚਾਰ ਤੋਂ ਪੰਜ ਵੱਜ ਗਏ, ਸੱਤ, ਅੱਠ, ਨੌ, ਦਸ, ਬਾਰਾਂ, ਰਾਤ ਨੂੰ ਤਕਰੀਬਨ ਬਾਰਾਂ ਵਜੇ ਤੱਕ ਉਹਨਾਂ ਨੇ ਸਾਨੂੰ ਵੇਟ ਕਰਾਈ ਅਤੇ ਪੰਜ ਮਿੰਟ ਲਾਈ, ਪੰਜ ਤੋਂ ਵੱਧ ਨਹੀਂ ਲੱਗਣੇ ਚਾਹੀਦੇ, ਇਹ ਬਾਬਾ ਅਟਲ ਰਾਏ ਸਾਹਿਬ।
ਅੱਛਾ ਜੀ,
ਅਤੇ ਮੈਂ ਕਿਹਾ ਜੀ ਠੀਕ ਹੈ।
ਹੁਣ ਮੈਂ ਵਾਜੇ 'ਤੇ ਬੈਠ ਗਿਆ। ਹੁਣ ਪਹਿਲੇ ਨੰਬਰ 'ਤੇ ਹੁਣ ਸੰਗਤ ਜਦੋਂ ਹੁਣ ਉਸ ਟਾਈਮ ਸਾਨੂੰ ਕੋਈ ਜਾਣਦਾ ਨਹੀਂ ਹੈ ਨਾ ਕਿ ਬੱਚੇ ਬੈਠੇ ਨੇ ਜਿਹੜੇ ਨਾਮੀ ਜਥੇ ਕਰਕੇ ਜਾ ਚੁੱਕੇ ਨੇ, ਸੰਗਤ ਉੱਠਣੀ ਸ਼ੁਰੂ ਹੋ ਗਈ। ਹੁਣ ਸ਼ੁਰੂਆਤ ਮੈਂ ਕਿਵੇਂ ਕੀਤੀ, ਅੱਜ ਤੱਕ ਉਹ ਮੈਨੂੰ ਪਿਕਚਰ ਯਾਦ ਹੈ ਪੂਰੀ।
ਕਿਆ ਬਾਤ ਕਰੋ।
ਉਹ ਜਦੋਂ ਸ਼ੁਰੂਆਤ ਕੀਤੀ ਤੇ ਸ਼ੁਰੂਆਤ ਵਿੱਚ ਹੀ ਮੈਂ ਇਹੋ ਹੀ ਲਫ਼ਜ਼ ਬੋਲੇ, ਮੈਂ ਕਿਹਾ ਜੀ ਪ੍ਰਬੰਧਕਾਂ ਦੇ ਚਾਰ ਹੁਣ ਵੱਜੇ ਨੇ, ਸਾਨੂੰ ਚਾਰ ਵਜੇ ਦਾ ਬੁਲਾਇਆ ਤੇ ਟਾਈਮ ਸਾਨੂੰ ਦਿੱਤਾ ਪੰਜ ਮਿੰਟ ਦਾ।
ਠੀਕ ਹੈ।
ਹੁਣ ਜਦੋਂ ਸਾਡੇ ਪੰਜ ਮਿੰਟ ਹੋਣਗੇ ਨਾ, ਅਸੀਂ ਆਪਣੇ ਹਿਸਾਬ ਨਾਲ ਸਮਾਪਤੀ ਕਰ ਦਿਆਂਗੇ, ਵਿੱਚ ਕੋਈ ਟੋਕੇ ਨਾ ਮੈਨੂੰ।
ਬਿਲਕੁਲ ਬਿਲਕੁਲ
ਤੇ ਉਹ ਸੰਗਤ ਤਕਰੀਬਨ ਗੁਰੂ ਸਾਹਿਬ ਦੀ ਕਿਰਪਾ ਨਾਲ ਰੁਕ ਗਈ ਤੇ ਜਿੱਥੇ ਪੰਜ ਮਿੰਟ ਲਾਣੇ ਸੀ ਤਕਰੀਬਨ ਘੰਟਾ ਸਵਾ ਘੰਟਾ ਗੁਰੂ ਸਾਹਿਬ ਨੇ ਮੇਰੇ ਕੋਲੋਂ ਸੇਵਾ ਲਈ।
ਜੀ।
ਤੇ ਉਸ ਤੋਂ ਬਾਅਦ ਇਹੋ ਜਿਹੀ ਲੜੀ ਚੱਲੀ, ਮਹਾਰਾਜ ਦੀ ਮਿਹਰ ਨਾਲ ਚੱਲ ਰਹੀ ਔਰ ਸੰਗਤ ਅਸੀਸ ਦੇਵੇ, ਰਹਿੰਦੇ ਸੁਆਸਾਂ ਤੱਕ ਕੁੱਲਾਂ ਤੱਕ ਚੱਲਦੀ।
ਕਿਆ ਬਾਤ, ਬਹੁਤ ਵਧੀਆ ਸਰ। ਤੇ ਭਾਈ ਸਾਹਿਬ ਜੀ, ਜਦੋਂ Bibi Kaulan Ji Bhalai Kender ਦੀ ਸ਼ੁਰੂਆਤ ਹੋਈ ਹੈ, ਕਿਵੇਂ ਨੀਂਹ ਰੱਖੀ ਗਈ ਇਸ ਸੰਸਥਾ ਦੀ, ਜਾਂ ਮਨ ਦੇ ਵਿੱਚ ਕਿਵੇਂ ਖਿਆਲ ਆਇਆ ਕਿ ਲੋਕਾਂ ਦੀ ਭਲਾਈ ਵਾਸਤੇ, ਸਮਾਜ ਦੀ ਭਲਾਈ ਵਾਸਤੇ ਅਜਿਹੇ ਉੱਦਮ ਜ਼ਰੂਰੀ ਨੇ?
ਇਹ ਭਾਈ ਸਾਹਿਬ ਦੇ ਮੂੰਹੋਂ ਹੀ ਮੈਂ ਸੁਣਿਆ, ਜਦੋਂ ਉਹਨਾਂ ਨੇ Kirtan ਸ਼ੁਰੂ ਕੀਤਾ, ਸਭਾ ਦੀ ਸ਼ੁਰੂਆਤ ਕੀਤੀ ਹੈ, ਤਕਰੀਬਨ ਸੱਤ ਕੁ ਮੈਂਬਰਾਂ ਤੋਂ ਕੀਤੀ ਹੈ। ਤੇ Kirtan ਜਦੋਂ ਸ਼ੁਰੂ ਕੀਤਾ ਤੇ ਮਾਇਆ ਆਉਣੀ ਸ਼ੁਰੂ ਹੋਈ, ਤਾਂ ਕਹਿੰਦੇ ਕਿ ਇਹ ਮਾਇਆ ਕਿਹੜੇ ਪਾਸੇ, ਕਿਉਂਕਿ ਸਭ ਸਾਰੇ ਕਿਰਤੀ ਸਿੰਘ ਨੇ।
ਵਾਹ
ਭਾਈ ਸਾਹਿਬ ਦੀ ਵੀ ਆਪਣੀ ਕਾਪੀਆਂ ਦੀ ਫੈਕਟਰੀ ਹੈ, ਸਾਡੇ ਵੀ ਆਪਣੇ ਆਪਣੇ ਸਾਧਨ ਬੜੇ ਸੋਹਣੇ ਮਹਾਰਾਜ ਦੇ ਕਿਰਪਾ ਨਾਲ ਬਣੇ ਹੋਏ ਨੇ।
ਵਾਹ
ਭਾਈ ਸਾਹਿਬ ਕਹਿੰਦੇ ਕਿ ਇਹ ਮਾਇਆ ਹੁਣ ਕਿੱਥੇ ਵਰਤਣੀ ਸ਼ੁਰੂ ਕਰੀਏ। ਫਿਰ ਉਦੋਂ ਸੋਚ ਆਈ ਕਿ ਇੱਕ ਵਿਧਵਾ ਬੀਬੀ ਜਿਹਦਾ ਪਤੀ ਹੁਣ ਅਚਾਨਕ ਮੌਤ ਹੋ ਗਈ, ਬੱਚੇ ਛੋਟੇ ਨੇ, ਉਹਨੂੰ ਕੋਈ ਨਾ ਕੋਈ ਹੈਲਪ ਚਾਹੀਦੀ, ਉਹ ਸੱਚੀ ਅਸੀਸ ਮਿਲੇਗੀ।
ਜੀ ਬਿਲਕੁਲ
ਫਿਰ ਉਦੋਂ ਦਾ ਇਹ ਵਿਧਵਾ ਬੀਬੀਆਂ ਦਾ ਭਲਾਈ ਕੇਂਦਰ, ਉਦੋਂ ਦੀ ਇਹ ਸ਼ੁਰੂਆਤ ਹੋਈ। ਇਹ ਤਕਰੀਬਨ ਪੈਂਤੀ ਚਾਲੀ ਸਾਲ ਪੁਰਾਣੀ ਗੱਲ ਮੈਂ ਦੱਸ ਰਿਹਾ।
ਜੀ।
ਤੇ ਮੇਰੀ ਅਟੈਚਮੈਂਟ ਭਾਈ ਸਾਹਿਬ ਨਾਲ ਉੱਨੀ ਸੌ ਇਕਾਨਵੇਂ ਤੋਂ ਹੋਈ ਤਕਰੀਬਨ, ਉਦੋਂ ਮੈਂ ਛੋਟਾ ਹੀ ਸਾਂ, ਗਿਆਰਾਂ ਬਾਰਾਂ ਸਾਲ ਦਾ। ਅੱਜ ਤਕਰੀਬਨ ਬਾਈ ਸੌ ਦੇ ਕਰੀਬ ਵਿਧਵਾ ਬੀਬੀਆਂ ਅੰਮ੍ਰਿਤਸਰ ਸਾਹਿਬ ਹੀ ਨੇ, ਤਰਨਤਾਰਨ ਰੋਡ 'ਤੇ, ਜਿਨ੍ਹਾਂ ਨੂੰ ਹਰ ਮਹੀਨੇ ਫ੍ਰੀ ਰਾਸ਼ਨ ਦਿੱਤਾ ਜਾਂਦਾ ਹੈ।
ਠੀਕ ਹੈ ਜੀ।
ਤਕਰੀਬਨ ਉੱਨੀ ਸ਼ਹਿਰਾਂ ਵਿੱਚ ਇਹ ਭਲਾਈ ਕੇਂਦਰ ਚੱਲ ਰਹੇ ਨੇ।
ਹੂੰ
ਤੇ ਜੇ ਲਾ ਲਓ ਛੇ ਹਜ਼ਾਰ ਵਿਧਵਾ ਬੀਬੀਆਂ ਨੇ ਟੋਟਲ, ਛੇ ਹਜ਼ਾਰ ਨੂੰ ਸੱਤ ਸੌ ਨਾਲ ਤੁਸੀਂ ਮਲਟੀਪਲਾਈ ਕਰਦੇ ਹੋ, ਇਹ ਫਿਰ ਉਦੋਂ ਦੀ ਰੂਟੀਨ ਸ਼ੁਰੂ ਹੋਈ ਹੈ।
ਹੂੰ ਜੀ ਜੀ। Bhai Guriqbal Singh ਜੀ ਹੋਰਾਂ ਵੱਲੋਂ ਔਰ ਤੁਹਾਡੇ ਸਹਿਯੋਗ ਦੇ ਨਾਲ ਤੁਸੀਂ ਵੀ ਉਹਨਾਂ ਦੇ ਨਾਲ ਹੀ ਰਹਿੰਦੇ ਹੋ। ਸਭ ਤੋਂ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਜਿਸ ਗੱਲ ਨੇ ਕਿ ਸਿੱਧੇ ਤੌਰ 'ਤੇ ਤੁਸੀਂ ਪਨੀਰੀ ਨੂੰ ਸੰਭਾਲਣ ਦੀ ਗੱਲ ਕੀਤੀ ਹੈ, ਸ਼ੁਰੂਆਤ ਕੀਤੀ ਹੈ। ਬਹੁਤ ਸਾਰੀਆਂ ਤੁਸੀਂ ਲਹਿਰਾਂ ਚਲਾਈਆਂ ਨੇ ਔਰ ਮੈਂ ਚਾਹਾਂਗਾ ਕਿ ਤੁਸੀਂ ਉਹਨਾਂ ਲਹਿਰਾਂ ਦਾ ਜ਼ਿਕਰ ਔਰ ਪ੍ਰਾਪਤੀਆਂ ਸੰਗਤ ਦੇ ਨਾਲ ਜ਼ਰੂਰ ਸਾਂਝੀਆਂ ਕਰੋ।
ਤਿੰਨ ਸੌ ਸਾਲ Gurbani ਕੰਠ ਦੇ ਨਾਲ ਹਨ।
ਕਿਆ ਬਾਤ ਹੈ
ਇਹ ਲਹਿਰ ਇਹੋ ਜਿਹੀ ਚੱਲੀ ਜਿਸ ਲਹਿਰ ਦੇ ਨਾਲ ਲੱਖਾਂ ਬੱਚੇ ਲੱਖਾਂ ਬੱਚੇ Gurbani ਦੇ ਨਾਲ ਜੁੜੇ ਨੇ ਮਹਾਰਾਜ ਜੀ ਦੀ ਮਿਹਰ ਦੇ ਨਾਲ।
ਜੀ।
ਔਰ ਇਹ ਇਹੋ ਜਿਹਾ ਪ੍ਰੋਗਰਾਮ ਸੀ ਜਿਹੜੀਆਂ ਬਾਣੀਆਂ ਸਾਨੂੰ ਵੀ ਕੰਠ ਨਹੀਂ, ਚਾਰ ਚਾਰ ਸਾਲ ਦੀ ਉਮਰ ਦੇ ਬੱਚਿਆਂ ਨੇ ਸੁਖਮਨੀ ਸਾਹਿਬ, ਜਾਪ ਸਾਹਿਬ ਦੇ ਪਾਠ ਔਰ ਇੰਨੀਆਂ ਮਹਿੰਗੀਆਂ ਮਹਿੰਗੀਆਂ ਬਾਣੀਆਂ ਜੋ ਸੰਗਤ ਦੇ ਸਨਮੁਖ ਸੁਣਾਈਆਂ। ਇਹ ਸਮਾਗਮ ਦੇ ਦੌਰਾਨ ਸੰਗਤ ਨੂੰ ਪਤਾ ਹੀ ਹੈ, ਸਾਰੇ ਭਲੀ ਭਾਂਤ ਜਾਣਦੇ ਨੇ, ਕਰੋੜਾਂ ਦੇ ਇਨਾਮ ਮਹਾਰਾਜ ਜੀ ਦੀ ਮਿਹਰ ਦੇ ਨਾਲ ਰੱਖੇ ਗਏ ਸੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਤਿੰਨ ਸੌ ਸਾਲ ਸਿੱਖੀ ਸਰੂਪ ਦੇ ਨਾਲ, ਹਾਂਜੀ, ਤਿੰਨ ਸੌ ਸਾਲ ਗੁਰ ਇਤਿਹਾਸ ਦੇ ਨਾਲ, ਮਤਲਬ ਇੱਦਾਂ ਇਹ ਲਹਿਰਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜੋ ਚੱਲੀਆਂ, ਜਿਹਦੇ ਵਿੱਚ ਲੱਖਾਂ ਬੱਚੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਗੁਰੂ ਚਰਨਾਂ ਨਾਲ ਜੁੜੇ।
ਹਾਂ ਜੀ ਜੀ। ਜੀ ਭਾਈ ਸਾਹਿਬ ਜੀ, ਅਸੀਂ ਦੇਖਦੇ ਹਾਂ ਜਦੋਂ ਇਤਿਹਾਸ ਵੀ ਪੜ੍ਹੀਏ ਜਾਂ ਹੋਰ ਵੀ ਕੋਈ ਇੱਦਾਂ ਦਾ ਦੇਖਦੇ ਹਾਂ ਕਿ ਕੋਈ ਵੀ ਲਹਿਰ ਜਿਹੜੀ ਸਮਾਜ ਦੇ ਵਿੱਚ ਚੱਲੀ ਹੈ ਉਹ ਸਫਲ ਤਾਂ ਹੀ ਹੋਈ ਹੈ ਜਦੋਂ ਉਹ ਜੜ੍ਹਾਂ ਤੱਕ ਪਹੁੰਚੀ। ਤੁਸੀਂ ਕਿਵੇਂ ਦੇਖਦੇ ਹੋ ਕਿ ਕਿਵੇਂ ਸੰਭਵ ਹੋਇਆ ਕਿ ਪਿੰਡਾਂ ਤੱਕ, ਆਖਰੀ ਇਕਾਈ ਪਰਿਵਾਰਾਂ ਤੱਕ ਇਹ ਲਹਿਰ ਨੇ ਪਹੁੰਚ ਕੀਤੀ, ਇਹ ਕਿੱਦਾਂ ਸੰਭਵ ਹੋਇਆ?
ਸੰਭਵ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਹੁੰਦਾ। ਤੇ ਦੂਸਰਾ, ਜਿਹੜੀਆਂ ਹਰ ਜਗ੍ਹਾ ਤੇ ਟੀਮਾਂ ਬਣੀਆਂ ਸੀ, ਤਕਰੀਬਨ ਸਾਢੇ ਤਿੰਨ ਸੌ ਜ਼ੋਨ ਬਣਿਆ ਸੀ ਪੂਰੇ ਇੰਡੀਆ ਦੇ ਵਿੱਚ।
ਜੀ ਜੀ,
ਹਾਂਜੀ, ਸਾਰੇ ਨਿਸ਼ਕਾਮ, ਕੋਈ ਪੇਡ ਨਹੀਂ, ਸਾਰੇ ਪ੍ਰੇਮ ਵਾਲੇ।
ਨਿਸ਼ਕਾਮ ਸੇਵਕ, ਕਿਆ ਬਾਤ ਹੈ।
ਔਰ ਜਿਨ੍ਹਾਂ ਨੇ ਘਰ ਘਰ ਜਾ ਕੇ ਪਿੰਡਾਂ ਪਿੰਡਾਂ ਦੇ ਵਿੱਚ ਦਰਵਾਜ਼ੇ ਖੜਕਾ ਖੜਕਾ ਕੇ ਸੁਨੇਹੇ ਦਿੱਤੇ ਨੇ ਕਿ Gurbani ਨਾਲ ਜੁੜੋ, Gurbani ਕੰਠ ਕਰੋ। ਤੇ ਬਸ ਉਹੋ ਹੀ ਪਿਆਰ ਭਰਿਆ ਉਤਸ਼ਾਹ ਦਿੱਤਾ। ਅੱਜ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਨਮਸਕਾਰ ਕਰਦੇ ਹਾਂ, ਵਿੱਚ ਬਾਬਾ ਫਰੀਦ ਜੀ ਵੀ ਬੈਠੇ ਨੇ। ਬਸ ਇਹ ਉਤਸ਼ਾਹ ਦੇਣ ਵਾਸਤੇ ਇਨਾਮ ਵੀ ਰੱਖੇ ਗਏ। ਬਾਕੀ ਇਹ ਪੋਸੀਬਲ ਗੁਰੂ ਦੀ ਕਿਰਪਾ, ਗੁਰੂ ਦੀਆਂ ਸੰਗਤਾਂ ਦੀ ਕਿਰਪਾ ਔਰ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ।
ਸੋ ਭਾਈ ਸਾਹਿਬ, ਗੱਲਬਾਤ ਇਸੇ ਤਰ੍ਹਾਂ ਅਸੀਂ ਨਿਰੰਤਰ ਜਾਰੀ ਰੱਖਾਂਗੇ। ਕਿਰਪਾ ਕਰਕੇ ਇੱਕ ਸ਼ਬਦ ਦੀ ਸਾਂਝ ਤੁਸੀਂ ਸੰਗਤ ਨਾਲ ਜ਼ਰੂਰ ਪਾਓ।
ਹਰ ਨਾਮ ਕਾ ਓਲਾ, ਹਰ ਨਾਮ ਕਾ ਓਲਾ, ਓਲਾ, ਹਰ ਨਾਮ ਕਾ ਓਲਾ, ਹਰ ਨਾਮ ਕਾ ਓਲਾ, ਓਲਾ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਤੁਝੇ ਨ ਲਾਗੇ ਤਾਤਾ ਚੋਲਾ ਓਲਾ।
ਅਗਲਾ ਸਵਾਲ ਮੈਂ ਤੁਹਾਡੇ ਨਿੱਜੀ ਜੀਵਨ ਦੇ ਨਾਲ ਪੁੱਛਣਾ ਚਾਹਾਂਗਾ ਕਿ ਆਪ ਜੀ ਦੇ ਆਨੰਦ ਕਾਰਜ ਹੋਏ ਨੇ ਜੀ, ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੀ ਬੇਟੀ ਹੈ ਵੱਡੀ, ਤੇਰਾਂ ਕੁ ਸਾਲ ਦੀ, ਤੇ ਬੇਟਾ ਹੈ ਸੱਤ ਸਾਲ ਦਾ।
ਜੀ, ਠੀਕ ਹੈ ਜੀ,
ਔਰ ਆਨੰਦ ਕਾਰਜ ਮੇਰਾ ਅਠਾਰਾਂ ਜੂਨ ਦੋ ਹਜ਼ਾਰ, ਪੂਰਾ ਹੀ ਦੋ ਹਜ਼ਾਰ।
ਕਿਆ ਠੀਕ ਹੈ ਜੀ।
ਉਮਰ ਉਦੋਂ ਛੋਟੀ ਸੀ ਚਾਹੇ, ਪਰ ਉਦੋਂ ਮਹਾਂਪੁਰਸ਼ਾਂ ਦੇ ਹੁਕਮ ਸਦਕਾ, ਇਹ ਵੀ ਨਹੀਂ ਕਿ ਕੋਈ ਪਹਿਲੇ ਪਲੈਨਿੰਗ ਨਾਲ ਹੋਇਆ।
ਹਾਂਜੀ ਹਾਂਜੀ
ਜਦੋਂ ਇਹ ਪਤਾ ਲੱਗਾ ਸਾਡੇ ਘਰਦਿਆਂ ਨੂੰ ਕਿ ਇਹ ਲੜਕੀ ਨਾਲ ਕਰਨਾ ਹੈ ਰਿਸ਼ਤਾ, ਤੇ ਭਾਈ ਸਾਹਿਬ ਕੋਲ ਗਏ ਤੇ ਭਾਈ ਸਾਹਿਬ ਨੇ ਬਸ ਇੰਨਾ ਹੀ ਕਹਿ ਦਿੱਤਾ ਸੀ, ਕੱਲ੍ਹ ਸਾਡਾ Kirtan ਹੈ ਗੁਰਦੁਆਰਾ ਸਤਸੰਗ ਸਭਾ, ਕੱਲ੍ਹ ਲੜਕਾ ਲੜਕੀ ਨੂੰ ਲੈਣਾ, ਉੱਥੇ ਆਨੰਦ ਕਾਰਜ ਕਰਦੇ ਹਾਂ।
ਜੀ।
ਸਪੈਸ਼ਲੀ ਤੌਰ 'ਤੇ ਕਿਸੇ ਕੋਈ ਰਿਸ਼ਤੇਦਾਰ ਨੂੰ ਕੋਈ ਕੁਛ ਨਹੀਂ, ਬਸ ਇੱਦਾਂ ਹੀ ਮਹਾਰਾਜ ਨੇ ਮਿਹਰ ਕੀਤੀ ਦੋ ਹਜ਼ਾਰ ਸੰਨ ਦੇ ਵਿੱਚ ਅਠਾਰਾਂ ਜੂਨ ਨੂੰ।
ਸੋ ਭਾਈ ਸਾਹਿਬ, ਫਿਰ ਜਦੋਂ ਸਾਰਾ ਦਿਨ ਤੇ ਤੁਸੀਂ ਸੰਸਥਾ ਨੂੰ ਵੀ ਟਾਈਮ ਦਿੰਦੇ ਹੋ, ਗੁਰਮਤਿ ਪ੍ਰਚਾਰ ਵਾਸਤੇ ਵੀ ਜਾਂਦੇ ਹੋ, ਹੋਰ ਵੀ ਤੁਹਾਡੇ ਬਹੁਤ ਸਾਰੇ ਰੁਝੇਵੇਂ ਨੇ, ਅਸੀਂ ਵਾਕਿਫ ਹਾਂ, ਪਰਿਵਾਰ ਨੂੰ ਫਿਰ ਸਮਾਂ ਕਿਵੇਂ ਦਿੰਦੇ ਹੋ?
ਪਰਿਵਾਰ ਨੂੰ ਸਮਾਂ ਬਸ ਇੱਦਾਂ ਹੀ, ਤਕਰੀਬਨ ਰੋਜ਼ਾਨਾ ਹੀ ਸੰਗਤ ਦੇ ਦਰਸ਼ਨ ਤੇ ਇੱਕ ਦੋ ਦਿਨ ਮੈਂ ਜ਼ਰੂਰ ਮਹੀਨੇ 'ਚ ਰੱਖਦਾ, ਜਦੋਂ ਬੱਚਿਆਂ ਨਾਲ ਸਪੈਸ਼ਲੀ ਤੌਰ 'ਤੇ ਚਾਹੇ ਘਰ ਹੀ ਟਾਈਮ ਬਤੀਤ ਕਰਾਂ, ਇੱਕ ਦੋ ਦਿਨ ਜ਼ਰੂਰ ਮਹੀਨੇ 'ਚ ਕੱਢੀ ਦੇ ਨੇ।
ਜੀ। ਠੀਕ, ਹਾਂਜੀ, ਠੀਕ,
ਬਾਕੀ ਤਕਰੀਬਨ ਇਹ ਜਨਮ ਤੁਮਾਰੇ ਲੇਖੇ, ਇਹ ਸੰਗਤ ਦੇ ਲੇਖੇ ਆ।
ਕਿਆ ਬਾਤ। ਮੈਂ ਚਾਹਾਂਗਾ ਭਾਈ ਸਾਹਿਬ, ਜਿਹੜੀਆਂ ਰੰਗਤੜੀਆਂ ਰੂਹਾਂ ਦੇ ਨਾਲ ਤੁਸੀਂ ਮਿਲਦੇ ਹੋ, ਜਿਹੜੀਆਂ ਗੁਰੂ ਪਿਆਰ ਵਾਲੀਆਂ ਸ਼ਖਸੀਅਤਾਂ ਦੇ ਨਾਲ ਤੁਹਾਡਾ ਪਿਆਰ ਹੈ, ਉਹਨਾਂ ਦੇ ਕਿਸੇ ਦੇ ਨਾਲ ਵੀ ਜੁੜੀ ਹੋਈ ਕੋਈ ਯਾਦ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ?
ਬਾਬਾ ਕੁੰਦਨ ਸਿੰਘ ਜੀ, ਮੈਂ ਜਿਵੇਂ ਪਹਿਲੇ ਨਾਮ ਦੱਸਿਆ, ਇਹ ਨਾਮ ਹੀ ਬੜਾ ਪਵਿੱਤਰ ਹੈ।
ਜੀ, ਕਿਆ ਬਾਤ,
ਬਹੁਤ ਘਾਲਣਾ ਸੀ ਬਾਬਾ ਕੁੰਦਨ ਸਿੰਘ ਜੀ ਦੀ। ਮੈਂ ਆਪਣੇ ਜੀਵਨ 'ਚ ਬਾਬਾ ਕੁੰਦਨ ਸਿੰਘ ਜੀ, ਬਾਬਾ ਖੇਮ ਸਿੰਘ ਜੀ, ਹੋਰ ਇੱਕ ਦੋ ਮਹਾਂਪੁਰਸ਼ ਇਹੋ ਜਿਹੇ ਦੇਖੇ ਜਿਨ੍ਹਾਂ ਬਾਰੇ ਅਸੀਂ ਕਹਿ ਸਕਦੇ ਹਾਂ ਕਿ ਨਾਮ ਜਪ ਜਪ ਕੇ ਨਾਮ ਦਾ ਹੀ ਰੂਪ ਬਣ ਗਏ, ਬਾਣੀ ਪੜ੍ਹ ਪੜ੍ਹ ਕੇ ਬਾਣੀ ਦਾ ਹੀ ਰੂਪ ਬਣ ਗਏ। ਉਹਨਾਂ 'ਚ ਬਾਬਾ ਕੁੰਦਨ ਸਿੰਘ ਜੀ ਸੀ। ਬਾਬਾ ਕੁੰਦਨ ਸਿੰਘ ਜੀ ਨੂੰ ਕਹਿੰਦੇ ਕਹਿੰਦੇ ਬਾਬਾ ਇਹ ਨਵਾਂ ਬੱਚਾ ਆਇਆ ਤੇ ਕੀਰਤਨ ਕਰਦਾ। ਤੇ ਬਾਬਾ ਕੁੰਦਨ ਸਿੰਘ ਜੀ ਦੀ ਹੁਣ ਪਤਾ ਨਹੀਂ ਕੀ ਮੌਤ ਸੀ, ਭਾਈ ਸਾਹਿਬ ਦਾ ਛੋਟਾ ਨਾਮ ਲੈ ਕੇ ਕਹਿੰਦੇ ਕਹਿੰਦੇ ਇਹਨੂੰ ਕਹੋ ਮੈਨੂੰ ਵੀ ਕੀਰਤਨ ਸਿਖਾਵੇ, ਮੇਰੇ ਵੱਲ ਇਸ਼ਾਰਾ ਕਰਕੇ। ਫਿਰ ਭਾਈ ਸਾਹਿਬ ਕਹਿੰਦੇ ਨਹੀਂ ਜੀ, ਇਹ ਤੁਹਾਡਾ ਬੱਚਾ ਹੈ, ਤੁਸੀਂ ਅਸੀਸ ਦਿਓ ਇਹਨੂੰ। ਤੇ ਫਿਰ ਕਹਿੰਦੇ ਸੋਹਣੀ ਰਾਗ ਜ਼ਰੂਰ ਸਿੱਖੀ, ਸੋਹਣੀ ਰਾਗ। ਜਦੋਂ ਦਾ ਬਾਬਾ ਕੁੰਦਨ ਸਿੰਘ ਜੀ ਨੇ ਉਹ ਬਚਨ ਕੀਤਾ, ਜਦੋਂ ਦਾ ਉਹਨਾਂ ਦੀ ਰਸਨਾ ਤੋਂ, ਉਹ ਪੁੱਗੇ ਹੋਏ ਸਾਧੂ ਦੀ ਰਸਨਾ ਤੋਂ ਬਚਨ ਨਿਕਲਿਆ, ਉਦੋਂ ਦਾ ਹਰ ਪਾਸੇ ਸੰਗਤ ਨਾਲ ਇੰਨੀ ਅਟੈਚਮੈਂਟ, ਇੰਨਾ ਪ੍ਰੇਮ ਬਣ ਗਿਆ, ਉਹ ਕਰਨੀ ਵਾਲੇ ਸਾਧੂ ਦੀ ਰਸਨਾ ਤੋਂ ਨਿਕਲੇ ਬਚਨਾਂ ਦਾ ਸਦਕਾ।
ਵਾਹ
ਇਹ ਚੀਜ਼ ਮੈਂ ਨਹੀਂ ਭੁੱਲ ਸਕਦਾ। ਤੇ ਦੂਸਰਾ ਬਾਬਾ ਖੇਮ ਸਿੰਘ ਜੀ, ਇਹ ਪੁੱਚੋ ਵਾਲੇ ਮਹਾਂਪੁਰਖ, ਹੁਣ ਉੱਥੇ ਬਾਬਾ ਸੁਖਦੇਵ ਸਿੰਘ ਜੀ ਸੇਵਾ ਨਿਭਾ ਰਹੇ, ਉਹ ਵੀ ਬੜੇ ਕਰਨੀ ਵਾਲੇ ਸਾਧੂ, ਉਹਨਾਂ ਦੀ ਵੀ ਉਹ ਚੀਜ਼ ਮੈਨੂੰ ਭੁੱਲਦੀ ਨਹੀਂ।
ਜੀ,
ਜਦੋਂ ਗਏ ਸਾਂ, ਉਹ ਬਾਬਾ ਸੁਖਦੇਵ ਸਿੰਘ ਜੀ ਨੇ ਮੇਰਾ ਮੇਲ ਕਰਾਇਆ ਸੀ। ਬਾਬਾ ਸੁਖਦੇਵ ਸਿੰਘ ਜੀ ਬਾਬਾ ਖੇਮ ਸਿੰਘ ਜੀ ਨੂੰ ਕਹਿੰਦੇ ਜੀ ਇਹ ਅੰਮ੍ਰਿਤਸਰ ਤੋਂ ਆਏ ਨੇ ਤੇ ਕੀਰਤਨ ਕਰਦੇ ਨੇ। ਤੇ ਹੁਣ ਕੀਰਤਨ ਕਰਦੇ ਸੁਣ ਲਿਆ ਤੇ ਅੱਗੋਂ ਬਾਬਾ ਜੀ ਨੇ ਬਚਨ ਕੀਤਾ, ਬਾਬਾ ਖੇਮ ਸਿੰਘ ਜੀ ਕਹਿੰਦੇ ਜੀ ਕਿਹੋ ਜਿਹਾ ਕੀਰਤਨ ਕਰਦੇ ਨੇ?
ਕਿਆ ਬਾਤ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਕੀਰਤਨ ਤੇ ਕੀਰਤਨ ਹੀ ਹੁੰਦਾ।
ਹੁਣ ਉੱਥੇ ਕੀ ਜਵਾਬ ਦੇਵਾਂਗੇ? ਚੰਗਾ ਕਰਦੇ ਆ, ਮਾੜਾ ਕਰਦੇ ਜਾਂ ਕੀ ਕਰਦੇ ਆ, ਕੀਰਤਨ ਦੇ ਕਿਹੋ ਜਿਹਾ ਕੀਰਤਨ ਕਰਦੇ ਆ? ਫਿਰ ਬਾਬਾ ਸੁਖਦੇਵ ਸਿੰਘ ਜੀ ਨੇ ਸਮਾਂ ਸੰਭਾਲਿਆ ਜੀ, ਕਹਿੰਦੇ ਕਥਾ ਵਾਲਾ ਕੀਰਤਨ ਕਰਦੇ ਨੇ, ਕਥਾ ਵਾਲਾ।
ਕਿਆ ਬਾਤ ਹੈ
ਤੇ ਅੱਛਾ ਵਿਆਹ ਹੋ ਗਿਆ? ਨਹੀਂ ਹੋਇਆ ਜੀ। ਹਿੰਦੁਸਤਾਨ ਤੋਂ ਬਾਹਰ ਗਏ ਨੇ ਜੀ? ਨਹੀਂ ਗਏ ਜੀ। ਮਕਾਨ ਆਪਣਾ ਜੀ? ਮਕਾਨ ਆਪਣਾ। ਜਿੰਨੇ ਸਾਥੀ ਮੇਰੇ ਗਏ ਸੀ ਸਾਰਿਆਂ ਦੇ ਕੋਲ ਬਾਬਾ ਜੀ ਇਹੋ ਹੀ ਪੁੱਛਦੇ ਸੀ, ਸਾਰਿਆਂ ਕੋਲੇ ਪੁੱਛਿਆ। ਔਰ ਤੁਹਾਨੂੰ ਇਸ ਗੱਲ ਤੇ ਵਿਸ਼ਵਾਸ ਕਰਨਾ ਹੀ ਪਏਗਾ ਕਿਉਂਕਿ ਸਾਡੇ ਨਾਲ ਬੀਤੀ ਹੈ। ਛੇ ਮਹੀਨਿਆਂ ਦੇ ਵਿੱਚ ਵਿੱਚ ਮੇਰਾ ਵਿਆਹ ਵੀ ਹੋਇਆ, ਛੇ ਮਹੀਨਿਆਂ ਦੇ ਵਿੱਚ ਵਿੱਚ ਮੈਂ ਇੰਡੀਆ ਤੋਂ ਬਾਹਰ ਵੀ ਗਿਆ। ਜਿਹੜੇ ਮੇਰੇ ਸਾਥੀ ਸੀ, ਜਿਹੜੇ ਜਿਹੜੇ ਕਈ ਕਿਰਾਏ ਤੇ ਰਹਿੰਦੇ ਸੀ, ਉਹਨਾਂ ਨੂੰ ਆਪਣਾ ਮਕਾਨ ਵੀ ਮਿਲਿਆ ਤੇ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਅਨਮੈਰਿਡ ਸੀ ਉਹਨਾਂ ਦੀ ਮੈਰਿਜ ਵੀ ਹੋਈ।
ਜੀ, ਕਿਆ ਬਾਤ।
ਇਹ ਚੀਜ਼ਾਂ ਮੈਨੂੰ ਭੁੱਲਦੀਆਂ ਨਹੀਂ ਕਦੀ, ਉਹਨਾਂ ਨਾਲ ਬਿਤਾਏ ਹੋਏ ਪਲ। ਮਹਾਰਾਜ ਜੀ ਦੀ ਮਿਹਰ।
ਸੋ ਭਾਈ ਸਾਹਿਬ, Bibi Kaulan Ji Bhalai Kender ਵੱਲੋਂ ਕਿਹੜੇ-ਕਿਹੜੇ ਕਾਰਜ ਜਿਹੜੇ ਆ ਉਹ ਕੀਤੇ ਜਾ ਰਹੇ ਨੇ, ਕਿੱਥੇ-ਕਿੱਥੇ ਇਸ ਸੰਸਥਾ ਦੀ ਪਹੁੰਚ ਹੈ, ਕਿੱਥੇ-ਕਿੱਥੇ ਇਹਦੀਆਂ ਜਿਹੜੀਆਂ ਸ਼ਾਖਾਵਾਂ ਨੇ, ਉਸ ਸੰਗਤ ਨਾਲ ਜ਼ਰੂਰ ਸਾਂਝਾ ਕਰੋ।
ਮੈਂ ਜਿਵੇਂ ਪਹਿਲੇ ਦੱਸਿਆ ਕਿ ਤਕਰੀਬਨ ਇੰਡੀਆ ਦੇ ਵਿੱਚ ਉੱਨੀ ਸ਼ਹਿਰਾਂ ਦੇ ਵਿੱਚ ਇਹ ਭਲਾਈ ਕੇਂਦਰ ਚੱਲ ਰਹੇ ਨੇ। ਉੱਨੀ ਸ਼ਹਿਰਾਂ 'ਚ ਭਲਾਈ ਕੇਂਦਰ ਨੇ, ਪਰ ਹਰ ਸ਼ਹਿਰ ਦੇ ਵਿੱਚ ਗੁਰਮਤਿ ਪ੍ਰਚਾਰ ਦੇ ਯੂਨਿਟ ਬਣੇ ਨੇ। ਹਰੇਕ ਨੂੰ ਇਹ ਚੀਜ਼ ਬਾਰੇ ਪਤਾ ਹੈ, ਮੇਰੇ ਦੱਸਣ ਦੀ ਜ਼ਿਆਦਾ ਜ਼ਰੂਰਤ ਨਹੀਂ ਕਿ ਜੋ ਜੋ ਘਰ ਘਰ ਦੇ ਵਿੱਚ ਭਾਈ ਸਾਹਿਬ ਜੋ ਬਾਣੀ ਨੂੰ ਪਹੁੰਚਾਉਣ ਦਾ ਉਪਰਾਲਾ ਕਰ ਰਹੇ ਨੇ। ਔਰ ਮੈਂ ਨਾਲ ਦੱਸਣਾ ਚਾਹਾਂਗਾ ਤੁਹਾਨੂੰ ਕਿ ਸਾਢੇ ਪੰਜ ਸੌ ਸਾਲ ਜੋ ਗੁਰੂ ਨਾਨਕ ਸਾਹਿਬ ਜੀ ਦਾ ਆ ਰਿਹਾ ਇਸੇ ਸਾਲ ਬਾਰਾਂ ਨਵੰਬਰ ਨੂੰ, ਉਸੇ ਸਬੰਧ ਦੇ ਵਿੱਚ ਵੀ ਪੰਜ ਸੌ ਪੰਜਾਹ ਸਾਲ ਗੁਰੂ ਨਾਨਕ ਜੀ ਦੀ ਬਾਣੀ ਨਾਲ ਉਹ ਲਹਿਰ ਚੱਲ ਰਹੀ ਹੈ।
ਕੀ ਬਾਤ ਹੈ। ਭਾਈ ਸਾਹਿਬ ਜੀ, ਸਿੱਖਿਆ ਦੇ ਖੇਤਰ ਦੇ ਵਿੱਚ Bibi Kaulan Ji Bhalai Kender ਵੱਲੋਂ ਕਿਹੜੇ ਕਿਹੜੇ ਕਾਰਜ ਕੀਤੇ ਜਾ ਰਹੇ ਆ?
ਮਹਾਰਾਜ ਜੀ ਦੀ ਮਿਹਰ ਨਾਲ ਤਿੰਨ ਸਕੂਲ ਨੇ Bibi Kaulan Ji Bhalai Kender ਦੇ ਨਾਮ ਹੇਠ। Bibi Kaulan Ji public school branch one, ਜੋ ਭਲਾਈ ਕੇਂਦਰ ਦੇ ਬਿਲਕੁਲ ਨਾਲ ਹੀ ਹੈ ਤਰਨਤਾਰਨ ਰੋਡ 'ਤੇ।
ਠੀਕ ਹੈ ਜੀ।
ਬ੍ਰਾਂਚ ਨੰਬਰ ਦੋ ਹੈ ਟਾਹਲਾ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਤੋਂ ਜੁਦਾ ਹੋਇਆ, ਉਸ ਸਥਾਨ ਦੇ ਕੋਲ ਤਰਨਤਾਰਨ ਰੋਡ 'ਤੇ। ਤੀਸਰੀ ਬ੍ਰਾਂਚ ਰਾਮ ਤੀਰਥ ਰੋਡ 'ਤੇ ਦਾਤਾ ਬੰਦੀ ਛੋੜ ਪਬਲਿਕ ਸਕੂਲ। ਤਿੰਨ ਸਕੂਲ ਨੇ ਔਰ ਚੌਥਾ ਜੋ ਜੰਡਿਆਲਾ ਵਿਖੇ ਕਾਲਜ ਵੀ ਚੱਲ ਰਿਹਾ ਮਹਾਰਾਜ ਜੀ ਦੀ ਕਿਰਪਾ ਨਾਲ। ਇਹ ਚਾਰ ਤੇ ਸਕੂਲ ਕਾਲਜ ਇੱਥੇ ਨੇ ਔਰ ਇਹ ਸਕੂਲਾਂ ਦੀ ਵਿਲੱਖਣਤਾ ਇਹ ਹੈ ਮਹਾਰਾਜ ਜੀ ਦੀ ਮਿਹਰ ਨਾਲ C B S E school ਨੇ ਔਰ ਮੰਨ ਲਓ ਬਾਹਰਲੇ ਸਕੂਲਾਂ ਵਿੱਚ ਬਹੁਤ ਜ਼ਿਆਦਾ ਫੀਸਾਂ ਨੇ।
ਜੀ।
ਇਹੋ ਜਿਹਾ ਹਿਸਾਬ ਰੱਖਿਆ ਕਿ ਇਹ ਜਿਹੜੀ ਬ੍ਰਾਂਚ 'ਚ ਤੁਸੀਂ ਬੈਠੇ ਹੋ ਦਾਤਾ ਬੰਦੀ ਛੋੜ ਪਬਲਿਕ ਸਕੂਲ, ਇੱਥੇ ਇੱਕ ਲੱਖ ਚਾਲੀ ਹਜ਼ਾਰ ਤਕਰੀਬਨ ਮਹੀਨੇ ਦਾ ਕੋਲੋਂ ਪੈ ਰਿਹਾ ਸਾਡੇ।
ਠੀਕ ਹੈ।
ਮਤਲਬ ਇਹ ਸਕੂਲਾਂ ਵਿੱਚ ਕੋਈ ਇਹ ਨਹੀਂ ਕਿ ਆਮਦਨ ਆਵੇ, ਸਾਨੂੰ ਮਾਇਆ ਆਵੇ।
ਹਾਂਜੀ,
ਵੱਧ ਤੋਂ ਵੱਧ ਇਹੋ ਹੀ ਦਿਮਾਗ 'ਚ ਹੈ ਚੀਜ਼ ਕਿ ਬੱਚਿਆਂ ਨੂੰ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਅਧਿਆਤਮਿਕ ਸਿੱਖਿਆ ਵੀ ਮਿਲੇ।
ਕੀ ਬਾਤ ਹੈ।
ਔਰ ਛੋਟੇ ਬੱਚੇ ਵੀ ਨੇ ਜਿਹੜੇ ਇਹ ਸਕੂਲਾਂ ਵਿੱਚ ਸਬਜੈਕਟ ਕਿਸੇ ਵੀ ਟਾਈਮ ਆ ਕੇ ਕੋਈ ਵੀ ਚੈੱਕ ਕਰ ਸਕਦਾ। ਖਾਣਾ ਖਾਣ ਤੋਂ ਪਹਿਲੇ ਕੀ ਅਰਦਾਸ ਕਰਨੀ, ਬੱਚੇ ਉਹ ਕਰਕੇ ਫਿਰ ਖਾਣਾ ਖਾਂਦੇ ਨੇ। ਖਾਣਾ ਖਾਣ ਤੋਂ ਬਾਅਦ ਸ਼ੁਕਰਾਨੇ ਦੀ ਅਰਦਾਸ ਕਰਨੀ। ਇਹ ਬੱਚਿਆਂ ਦੇ ਅੰਦਰ ਚੀਜ਼ਾਂ ਪਾਈਆਂ ਜਾ ਰਹੀਆਂ।
ਭਰ ਦਿੱਤੀਆਂ ਜਾਣ
ਇਹ ਤਿੰਨ ਤਿੰਨ ਸਕੂਲ ਨੇ, ਚੌਥਾ ਜਿਹੜਾ ਆਪਣਾ ਕਾਲਜ ਬਣਿਆ ਮਹਾਰਾਜ ਜੀ ਦੀ ਕਿਰਪਾ ਨਾਲ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲੇ ਸਮਿਆਂ 'ਚ ਬਹੁਤ ਹੋਰ ਵੀ ਸਕੀਮਾਂ ਨੇ ਕਿ ਹੋਰ ਥਾਵਾਂ 'ਤੇ ਸਕੂਲ ਖੋਲ੍ਹੇ ਜਾਣ, ਉਹ ਸੰਗਤ ਦੇ ਸਹਿਯੋਗ ਨਾਲ ਹੀ, ਗੁਰੂ ਦੀ ਕਿਰਪਾ ਨਾਲ ਹੀ ਹੋ ਸਕਦਾ।
ਜੀ। ਭਾਈ ਸਾਹਿਬ ਜੀ, ਆਉਣ ਵਾਲੇ ਸਮੇਂ ਦੇ ਵਿੱਚ ਗੁਰਮਤਿ ਪ੍ਰਚਾਰ ਪ੍ਰਸਾਰ ਦੇ ਖੇਤਰ ਦੇ ਲਈ ਆਪ ਜੀ ਦੀ ਸੰਸਥਾ ਵੱਲੋਂ ਕਿਹੜੇ-ਕਿਹੜੇ ਕਾਰਜ ਕੀਤੇ ਜਾ ਰਹੇ ਆ?
ਇਹ ਮੇਰੇ ਮਨ ਦੀ ਨਾ ਬਹੁਤ ਵੱਡੀ ਰੀਝ ਹੈ ਕਿ ਬੱਚਿਆਂ ਲਈ ਐਨੀਮੇਟਿਡ ਮੂਵੀਜ਼ ਬਣਨ ਬਾਬਾ ਦੀਪ ਸਿੰਘ ਜੀ ਦੇ ਜੀਵਨ 'ਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਉੱਤੇ। ਗੁਰੂ ਸਾਹਿਬ ਮਿਹਰ ਕਰਨ, ਇਹ ਬੜੀ ਮੇਰੇ ਅੰਦਰ ਨਾ ਪਲੈਨਿੰਗ ਚੱਲ ਰਹੀ ਹੈ। ਔਰ ਇਹ ਜਿਵੇਂ ਤੁਹਾਨੂੰ ਦੱਸਿਆ ਸਕੂਲ ਜਿਹੜੇ ਚੱਲ ਰਹੇ, ਤਿੰਨ ਸਕੂਲ ਇੱਕ ਕਾਲਜ, ਇਹਨਾਂ 'ਚ ਤੇ ਨੋਰਮਲ ਫੀਸ ਰੱਖੀ ਹੈ, ਉਹ ਵੀ ਹੱਥੋਂ ਪੈ ਰਹੇ, ਜਿਵੇਂ ਮੈਂ ਤੁਹਾਨੂੰ ਸਾਰੀ ਗੱਲ ਦੱਸ ਚੁੱਕਿਆ। ਪਰ ਆਉਣ ਵਾਲੇ ਟਾਈਮ ਵਿੱਚ ਇਹੋ ਜਿਹੇ ਸਕੂਲ ਖੋਲ੍ਹੇ ਜਾਣ ਜਿਹਦੇ ਵਿੱਚ ਇੱਕ ਪੰਜ ਪੈਸੇ ਵੀ ਫੀਸ ਨਾ ਹੋਵੇ।
ਕੀ ਬਾਤ।
ਇਹ ਮੇਰੇ ਮਨ ਦੀ ਬਹੁਤ ਵੱਡਾ ਵਲਵਲਾ ਹੈ, ਬਹੁਤ ਵੱਡੀ ਰੀਝ ਹੈ। ਉਹਦੇ 'ਚ ਸਿਰਫ ਫੀਸ ਹੋਵੇ ਜਿਹੜਾ ਦੂਜੇ ਧਰਮ ਦਾ ਕੋਈ ਗੱਲ ਨਹੀਂ, ਜੀ ਆਇਆਂ ਨੂੰ, ਪਰ ਜਿਹੜਾ Sikh ਹੈ, ਸਿੱਖਾਂ ਦੇ ਜਿਹੜੇ ਬੱਚੇ ਨੇ ਉਹਨਾਂ ਲਈ ਕੇਸਾਂ ਦੀ ਫੀਸ ਉਹ ਰੋਮਾਂ ਦੀ ਬੇਅਦਬੀ ਨਾ ਕਰਨ, ਉਹਨਾਂ ਲਈ ਉਹ ਪੱਕੀ ਉਹ ਫੀਸ ਰੱਖੀ ਜਾਵੇ।
ਬਿਲਕੁਲ, ਕਿਆ ਬਾਤ ਹੈ।
ਤੇ ਇਹੋ ਜਿਹੇ ਸਕੂਲ ਮੇਰੇ ਮਨ ਦੀ ਬਹੁਤ ਜ਼ਿਆਦਾ ਰੀਝ ਹੈ ਖੁੱਲ੍ਹਣ। ਇਹ ਤੁਸੀਂ ਵੀ ਅਰਦਾਸ ਕਰਿਓ, ਜਿਹੜੇ ਸੁਣ ਰਹੇ ਨੇ ਉਹ ਵੀ ਅਰਦਾਸ ਕਰਨ ਕਿ ਇਹ ਮੇਰੇ ਮਨ ਦੀ ਭਾਵਨਾ ਜ਼ਰੂਰ ਗੁਰੂ ਸਾਹਿਬ ਪੂਰੀ ਕਰਨ।
ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਵੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਵਾਕਈ ਇਹ ਤੁਹਾਡਾ ਬੜੀ ਭਾਵਨਾ ਜਿਹੜੀ ਬੜੀ ਪ੍ਰਬਲ ਹੈ, ਬਹੁਤ ਵਧੀਆ ਭਾਵਨਾ ਹੈ, ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ ਵਾਕਈ ਸਹਾਇਕ ਹੋ ਸਕਦੀ ਹੈ। ਗੁਰੂ ਸਾਹਿਬ ਅੰਗ ਸੰਗ ਸਹਾਈ ਹੋਣਗੇ। ਤਾਂ ਸਾਧ ਸੰਗਤ ਜੀ, ਜਿਵੇਂ ਕਿ ਅਸੀਂ ਦੇਖਿਆ ਕਿ ਭਾਈ ਅਮਨਦੀਪ ਸਿੰਘ ਜੀ ਵਾਕਈ ਰੰਗ ਰਤੜੀ ਰੂਹ ਨੇ ਔਰ ਬੜੇ ਅਧਿਆਤਮਿਕ ਪੁਰਸ਼ ਵੀ ਨੇ, ਕਿਉਂਕਿ ਸਿੱਖੀ ਦੇ ਵਿੱਚ ਅਧਿਆਤਮ ਤੋਂ ਬਿਨਾਂ ਜੇਕਰ ਅਸੀਂ ਗੱਲ ਕਰੀਏ ਕੁਝ ਵੀ ਨਹੀਂ ਹੈ। ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਜਿਹੀ ਸ਼ਖਸੀਅਤ ਨੂੰ ਹਰ ਹਫਤੇ ਆਪ ਜੀ ਦੇ ਰੂਬਰੂ ਕੀਤਾ ਜਾਵੇ। ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਅਜਿਹੀ ਹੀ ਅਜ਼ੀਜ਼ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।